ਸੋਹਣੀਆਂ ਬਣੀਆਂ ਨਾ?
ਹਾਂ।
ਲਓ ਜੀ, ਹੈਪੀ ਲੋਹੜੀ।
ਹੈਪੀ ਲੋਹੜੀ ਸਾਰਿਆਂ ਨੂੰ ਵੀ, ਹੈਪੀ ਲੋਹੜੀ। ਅੱਛਾ, ਠੀਕ ਹੈ।
ਹੁਣ ਦੀਦੀ ਉਹਨਾਂ ਵਾਸਤੇ ਆ, ਜਿਨ੍ਹਾਂ ਕੋਲ ਅਸੀਂ ਪਹਿਲਾਂ ਗਏ ਸੀ, ਉਹਨਾਂ ਲਈ ਆ।
ਬਸ ਉਹ ਸਾਰੀਆਂ।
ਅਸੀਂ ਫਿਰੋਜ਼ਪੁਰ ਜਾਣਾ।
ਹਾਂ, ਹੈ ਸੇਮ ਹੀ ਹੈ ਨਾ?
ਹਾਂਜੀ, ਸੇਮ ਬਣੀ।
ਚਲੋ ਵਧੀਆ, ਵਿਤਕਰਾ ਨਹੀਂ ਕਰਨਾ ਚਾਹੀਦਾ। ਚਲੋ ਰੱਖੋ ਗੱਡੀ 'ਚ, ਚੱਲੀਏ।
ਹਾਂਜੀ, ਹਲੇ ਤਾਂ ਮੈਂ ਤਿਆਰ ਹੋਣਾ।
ਤਿਆਰ ਨਾ ਹੋਣਾ ਤੁਸੀਂ, ਤਿਆਰ ਕੀ ਹੋ ਕੇ ਕਰਨਾ? ਤਿਆਰ ਹੋ ਕੇ ਵੀ ਤੁਸੀਂ ਮੇਰੀ ਘਰ ਵਾਲੀ ਰਹਿਣਾ। ਹਾਂਜੀ, ਹੋ ਗਏ ਤਿਆਰ? ਲੈ, ਨਿਊ ਲੁੱਕ। ਯੈਲੋ ਯੈਲੋ ਕਲਰ ਸੋਹਣਾ ਲੱਗਦਾ।
ਯੈਲੋ ਥੋੜੀ ਆ, ਵਾਈਟ ਆ। ਪਤਾ ਨਹੀਂ।
ਮੈਚਿੰਗ ਮੈਚਿੰਗ ਹੋ ਗਈ। ਨੇੜੇ ਖੜੇ ਹੋ ਮਾੜਾ ਜਿਹਾ, ਵੇਖੀਏ ਤੁਹਾਨੂੰ ਮੈਚਿੰਗ ਆ ਹੈਗੀ ਕਿ ਨਹੀਂ ਹੈਗੀ, ਨਹੀਂ ਤਾਂ ਆਪਾਂ ਚੇਂਜ ਕਰਕੇ ਆਵਾਂਗੇ। ਹਾਂ ਆਈ, ਸੱਚੀ ਮੈਚਿੰਗ ਹੋ ਗਈ ਤੁਹਾਡੀ, ਸੇਮ ਗ੍ਰੀਨ ਗ੍ਰੀਨ ਹੋ ਗਿਆ ਨਾ।
ਮੇਰਾ ਕੱਲਾ ਸਿਰ ਹੀ ਦੇਖਦਾ।
ਹਾਂ, ਓਕੇ ਗੁਣ ਫਿਰ, ਬਾਏ ਬਾਏ। ਓਏ ਤਕਦੀਰ ਡਿੱਗਾ, ਓਏ ਤਕਦੀਰ ਡਿੱਗਾ, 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 ਡਿੱਗਾ।
ਵਾਹਿਗੁਰੂ, ਖਾਣ ਪੀਣ ਵਾਲਿਆਂ ਨੂੰ ਵੀ ਤੰਦਰੁਸਤੀ ਦੇਈਂ, ਲੈਣ ਵਾਲਿਆਂ ਨੂੰ ਵੀ।
ਲਿਆਉਣ ਵਾਲਿਆਂ ਨੂੰ।
ਹੋਰ।
ਓਕੇ, ਚਲੋ ਠੀਕ ਹੈ।
ਆ ਜਾਓ, ਆ ਜਾਓ।
ਕੱਟ ਦਿਆ ਕਰੋ। ਇੱਕ ਅੰਦਰ ਰੱਖ ਦਿਓ ਉੱਧਰ।
ਉਹ ਹਾਂਜੀ, ਇੱਕ ਅੱਗੇ ਰੱਖ ਲਓ ਭਾਵੇਂ, ਉਹਦਾ ਫਿਰ ਉਹ ਬੈਠ ਜੇ ਜਾਊਗੀ ਲੱਗਦਾ।
ਆ ਜੂਗੀ।
ਆ ਤਾਂ ਜਾਊਗੀ ਲੱਗਦਾ।
ਸੁੱਖ ਨਾਲ ਭੈਣਾਂ ਵੀ ਪਿਆਰਾ ਜੀ। ਅਸੀਂ ਤਾਂ ਟੋਕਰੀਆਂ ਹੋਰ ਲੈਣੀਆਂ ਬਣਦੀਆਂ ਨਾ। ਚਲ ਆਏਂ ਠੀਕ ਆ। ਜਿਹੜੀ ਜਿਹਨੇ ਚੱਕ ਲਈ ਉਹਦੀ, ਹਨਾ?
ਹਾਂ, ਜਿਹਨੇ ਚੱਕ ਲਈ ਉਹਦੀ।
ਇੱਕੋ ਜਿਹਾ ਹੀ ਆ ਸਮਾਨ।
ਇਹਨਾਂ ਨੂੰ ਸੀਆਂ ਪਰਿਆਂ ਨੂੰ ਰੱਖ ਕੇ ਤੁਹਾਡੇ ਵਾਸਤੇ ਆਫਰ ਆ ਬਈ, ਤੁਸੀਂ ਜਿਹੜੀ ਮਰਜ਼ੀ ਚੱਕ ਸਕਦੇ ਹੋ।
ਨਹੀਂ, ਉਹਨਾਂ ਨੂੰ ਮੇਰੀ ਗੱਲ ਸੁਣੋ, ਉਹਨਾਂ ਨੂੰ ਆਪਾਂ ਆਹ ਦੇਵਾਂਗੇ ਜਿੰਨਾ ਤੇ ਨਾ ਇੱਕ ਤੇ ਨਾ ਗੋਟਾ ਜਿਹਾ ਵੱਖਰਾ ਲੱਗਿਆ, ਉਹ ਉਹਨੂੰ ਦੇ ਦਾਂਗੇ।
ਠੀਕ ਹੈ।
ਉਹ ਦੋਨੇ ਇਕੱਠੇ।
ਨਹੀਂ, ਇਹਨਾਂ ਨੇ ਫਿਰ ਵੀ ਫਾਇਦੇ ਚ ਰਹਿ ਜਾਣਾ ਕਿਉਂਕਿ ਇਹਨਾਂ ਦੇ ਵਾਸਤੇ ਰੈਂਕ ਵੀ ਲਿਆ ਨਾਲ।
ਇੱਕੋ ਜਿਹੇ ਸਾਰਾ ਭਾਵੇਂ ਅਗਲੇ ਰੱਖ ਦੇ ਬਈ, ਤੁਹਾਡੇ ਵਾਸਤੇ ਆਫਰ ਫੁੱਲ ਆ।
ਹਾਂ, ਆਫਰ ਫੁੱਲ ਆ, ਜਿਹੜੀ ਮਰਜ਼ੀ ਚੱਕ ਲਓ। ਨਹੀਂ, ਨਹੀਂ, ਸੇਮ ਹੀ ਲਈਆਂ ਮੰਮੀ, ਇੱਕੋ ਜਿਹੀਆਂ ਸਾਰੀਆਂ।
ਆਫਰ ਹੀ ਆਫਰ। ਕੀ ਕਹਿੰਦੀ ਸੀਗੀ ਰਿਧਮ, ਕੀ ਕਹਿੰਦੀ ਸੀ?
ਵਾਰ ਕੇ ਮਿਰਚਾਂ ਸੁੱਟ ਮਾਹੀ, ਮੇਰੇ ਤੋਂ ਮਾਰਦੀ ਸੀ।
ਮਾਰ ਕੇ ਮਿਰਚਾਂ ਸੁੱਟ ਮਾਹੀ ਮੇਰੇ ਤੋਂ, ਤੇਰੇ ਤੋਂ ਵੀ ਵੈਸੇ ਤਾਂ ਅੱਜ ਬਣਦੀਆਂ। ਕਿੱਧਰ ਗਿਆ ਰਿਧਮ?
ਲੁਕ ਗਿਆ।
ਤੇਰੇ ਤੋਂ ਮਿਰਚਾਂ ਤਾਂ ਬਣਦੀਆਂ ਹੀ ਆ, ਤੈਨੂੰ ਖਵਾਉਣੀਆਂ ਵਾਰ ਕੇ।
ਚਲੀਏ? ਹਾਂਜੀ।
ਚਲੋ ਠੀਕ ਆ ਫਿਰ, ਓਕੇ ਬਾਏ।
ਨਾਨੂ ਪਾਪਾ ਨੂੰ ਬਾਏ ਕਰ ਦੋ।
ਬਾਏ। ਬੱਫੀ ਨਹੀਂ ਪਾਉਣੀ ਬੱਫੀ?
ਬੱਫੀ, ਬੱਫੀ ਵਾਲਾ।
ਆ ਬੱਲੇ ਬੱਲੇ।
ਚੱਲ ਬੱਫੀ, ਬੱਫੀ।
ਐਨ ਮੂੰਹ ਕਰੋ ਐਨ।
ਬੱਫੀ। ਕੀ ਲੈਣਾ? ਜਾਣਾ ਹੁਣ।
ਜਾਣਾ।
ਹੁਣ ਅਸੀਂ ਵਾਪਸ ਚੱਲੇ।
ਪਾਰੀ ਕਰਦੇ, ਪਾਰੀ।
ਨਾਨੂ ਨੂੰ ਬੱਫੀ ਪਾ ਲਓ।
ਪਾਰੀ ਕਰਦੇ ਨਾਨੂ ਨੂੰ।
ਲੈ ਪਾਰੀ ਕਰ ਗਈ।
ਚਲ ਬਾਏ ਕਰ ਦੋ ਹੁਣ।
ਬਾਏ।
ਨਾਨੀ ਮੰਮਾ ਨੂੰ ਬਾਏ।
ਗੋਨੂ ਨੂੰ ਵੀ ਬਾਏ ਕਰਦੇ।
ਗੰਨੂ ਵੀ ਬਾਏ ਕਰ। ਬੱਫੀ ਪਾ ਲਓ, ਬੱਫੀ, ਬੱਫੀ। ਨਾ ਹੁਣ ਹੋ ਗਿਆ ਗੱਡੀ ਸਟਾਰਟ।
ਹਾਂ, ਹੁਣ ਨਹੀਂ ਹੁਣ।
ਹਾਂਜੀ, ਆ ਗਏ ਆਪਾਂ ਫਿਰ ਸ਼ੀਆਂ ਪਹਾੜੀ। ਵਾਓ, ਬੋਰਡ ਕਿੰਨਾ ਸੋਹਣਾ ਹੈ ਨਾ।
ਦੋ ਕੁ ਦਿਨ ਬਾਅਦ ਫੇਰ ਆ ਗਏ।
ਨਹੀਂ ਤੇ ਉਹ ਆਪਣੇ ਨੇੜੇ ਹੀ ਆ ਨਾ ਫਤਿਹਗੜ੍ਹ ਤੋਂ।
ਹਾਂਜੀ, ਇੱਧਰ ਤਾਂ ਸਿਰਫ 5-10 ਮਿੰਟ ਲੱਗੇ ਮੈਨੂੰ ਲੱਗਦਾ।
10 ਮਿੰਟ ਹੀ ਲੱਗੇ, 10।
In 500 meters, turn right.
ਥੋੜੀ ਧੁੰਦ ਬਹੁਤ ਅੱਜ।
ਨੈਵੀਗੇਸ਼ਨ ਉਹ ਕਰ ਦੋ, ਐਗਜ਼ਿਟ।
ਹਾਂਜੀ।
ਪਹਾੜ, ਪਹਾੜ, ਪਹਾੜ ਆ ਨਾ ਇੱਧਰ ਸ਼ੀਆਂ ਪਹਾੜੀ।
ਤਾਂ ਹੀ ਤਾਂ ਸੀਆਂ ਪਹਾੜੀ ਆ।
ਤੇ ਜੰਗਲ ਹੀ ਆ ਇੱਧਰ।
ਹਾਂਜੀ।
ਜਿੱਥੇ ਆਪਾਂ ਜਾਣਾ ਉਹ ਚਿੜੀਆ ਘਰ।
Take the next right.
ਪਰ ਉਹਨਾਂ ਨੇ ਫਿਰ ਖੁਸ਼ ਹੋ ਜਾਣਾ ਹਨਾ।
ਹਾਂ। ਉਹਨਾਂ ਨੇ ਕਹਿਣਾ ਮਾਮੂ ਜੀ ਪਲੀਜ਼ ਰਹਿ ਪਓ।
ਹਾਂ।
ਅਵੇ ਅੰਸ਼ ਆ ਗਿਆ, ਉਹ ਅੰਸ਼।
ਪੁਸ਼ਪਾ ਨੇ ਵੀ ਕਹਿਣਾ, ਪੁਸ਼ਪਾ ਨੇ।
ਪੁਸ਼ਪਾ ਨੇ ਕਹਿਣਾ ਦਾੜੀ।
In 300 meters,
ਬਾਹਰ ਹੈਗਾ। ਚਲੋ ਚਲੋ ਚਲੋ, ਉਹਨਾਂ ਨੂੰ ਸਰਪ੍ਰਾਈਜ਼ ਦਈਏ।
ਸਰਪ੍ਰਾਈਜ਼ ਦਿੰਦੇ ਆ।
ਇਹ ਨਾ ਹੋਵੇ ਆਪਾਂ ਨੂੰ ਸਰਪ੍ਰਾਈਜ਼ ਮਿਲ
ਹਾਂ, ਉਹ ਕਿਤੇ ਗਿਆ ਤਾਂ ਨਹੀਂ ਹੁਣ? ਗਿਆ ਤਾਂ ਨਹੀਂ ਹੋਈ ਕਿਤੇ? ਨਹੀਂ, ਗੱਡੀ ਤਾਂ ਖੜੀ ਹੈ। ਆ ਗਿਆ ਅੰਸ਼, ਆ ਗਿਆ। ਯੇ ਓਏ, ਚੱਲ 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 ਚੱਲ।
ਸਾਲ ਹੋ ਗਿਆ।
ਮਾਮੀ ਜੀ, ਸਤਿ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਜਾ ਤਕਦੀਰ।
ਅਵੇ ਅੰਸ਼।
ਆ ਜਾ, ਆ ਜਾ, ਆ ਜਾ, ਆ ਜਾ। ਆਵੇ, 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 ਆਵੇ।
ਮਾਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਮੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤਕਦੀਰ ਹੈ ਬੱਪੀ।
ਮੰਮਾ ਕਿੱਧਰ ਗਏ?
ਬੱਪੀ।
ਮੈਨੂੰ ਦੇ ਦੇ ਗਰੀਨੀ।
ਤੂੰ ਤਾਂ ਸੰਗੀ ਜਾਂਦਾ।
ਆ ਜਾ।
ਸਾਲ ਬਾਅਦ ਆ ਗਏ ਨਾ।
ਸੱਚੀ ਨਹੀਂ ਹੈਗੇ ਦੀਦੀ ਘਰੇ?
ਦੀਦੀ ਹੈ ਸੁਣਦੇ ਹੀ ਨਹੀਂ ਓਏ ਦੀਦੀ।
ਆ ਦਿੱਤੀ ਆ। ਦੀਦੀ ਅੰਦਰ।
ਕਿੱਥੇ ਅੰਦਰ? ਆ ਜਾ।
ਐਵੇਂ ਹੀ ਝੂਠ ਬੋਲੀ ਜਾਂਦੇ।
ਬਾਥਰੂਮ 'ਚ ਹੀ ਵੜੇ ਰਹਿੰਦੇ ਆ। ਹੁਣ ਅਸੀਂ ਤੁਹਾਡੇ ਲਈ ਲੋਹੜੀ ਲੈ ਕੇ ਆਏ ਆ।
Thank you.
ਸਾਲ ਹੋ ਗਿਆ ਅਜੇ ਤੂੰ ਉਹੀ ਜੈਕਟ ਪਾਈ ਫਿਰਦਾ। ਤੂੰ ਸਾਲ ਸਾਲ ਬਾਅਦ ਨਹਾਤੀ ਵੀ ਨਹੀਂ ਅਜੇ।
ਨਹਾਤੀ ਆ ਸਵੇਰੇ ਸਵੇਰੇ।
ਪਿਛਲੇ ਸਾਲ ਨਹਾਤੀ ਸੀ ਤੂੰ। ਚਲੋ ਚਲੋ ਚਲੋ।
ਫਿਰਦਾ ਰਹਿੰਦਾ।
ਚਲੋ ਚਲੋ, ਅਸੀਂ ਤੁਹਾਡੇ ਲਈ ਲੋਹੜੀ ਲੈ ਕੇ ਆਏ, ਗਿਫਟ, ਗਿਫਟ।
ਅੰਗਦ ਨੇ ਰਜਾਈ ਚ ਨਾ ਸੁੱਤਾ ਪਿਆ ਹੈ। ਨਹੀਂ, ਅੰਗਦ ਜਾਣ ਕੇ, ਜਾਣ ਕੇ ਪਿਆ ਹੋਇਆ ਅੰਗਦ।
ਅੰਗਦ ਕੱਢੋ ਰਿਦਮ।
ਕਿਹੜਾ ਵਾ?
ਆਈ ਕੱਢ ਲਾ, ਆਈ ਪਹਿਲਾ ਵਾਲਾ ਹੀ ਕੱਢ ਲਾ।
ਜਿਹੜੀ ਮਰਜ਼ੀ ਕਰ ਲੈ, ਇੱਕੋ ਹੀ ਆ ਸਾਰੀਆਂ। ਉਹ ਟੇਢੀ ਹੋ ਗਈ ਥੋੜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬੱਪੀ, ਬੱਪੀ।
ਇੱਕ ਹੋਰ ਗਿਫਟ ਸੀ ਇਹਨਾਂ ਦਾ।
ਆ ਉਹ ਕੱਢਣ ਵਾਲਾ ਥੱਲੇ ਬੈਗ, ਬੈਗ ਬੂਗ ਥੱਲੇ ਪਿਆ। ਉਹਨਾਂ ਚਿਰ ਕੱਲੇ ਟਾਇਰ ਹੀ ਫੜਾ ਦੋ। ਇਹ ਟਾਇਰ ਗੁਰਲੀਨ ਪੈਰਾਂ ਥੱਲੇ ਲਾ ਕੇ ਨਾ ਸਕੂਲ ਚੱਲ ਜਾ ਕਰੀ।
ਲੱਗਣਾ ਹੀ ਨਹੀਂ।
ਆਵੇ।
Thank you ਤਕਦੀਰ, thank
ਦੁੱਖ ਲੈ ਕੇ ਦਿੱਤੇ ਆ। ਅੱਛਾ, ਬਾਬਾ ਗੋਲੀਆਂ ਕੱਢਦੀ।
ਇਹਨੂੰ ਕੱਢ ਲਿਫਾਫੇ ਚੋਂ। ਤੂੰ ਵੀ ਕਹਿ ਹੈਪੀ ਲੋਹੜੀ।
Happy Lohri.
ਅੱਜ ਮੈਚਿੰਗ ਕਰਕੇ ਆਈਆਂ, ਦੇਖੋ ਦੋਨੇ ਯੈਲੋ ਯੈਲੋ ਪਾ ਕੇ ਆਈਆਂ ਨਾ।
ਯੈਲੋ ਯੈਲੋ।
ਯੈਲੋ ਹੀ ਆ। ਚਲੋ ਫਿਰ ਬਣਾਓ ਚਾਹ, ਫਿਰ ਪੀਏ।
ਅੰਸ਼ ਦੀ ਵੀ ਮੈਚਿੰਗ।
ਅੰਸ਼ ਦੀ ਮੈਚਿੰਗ। ਅੰਸ਼ ਨੂੰ ਆ ਲਿਆ ਕੇ ਦਿੱਤੀਆਂ ਡੰਡੀਆਂ ਖੇਡਣ ਵਾਸਤੇ। ਕੁਛ ਬਣਾਈ ਜਾਂਦੇ ਲੱਗਦਾ, ਸਮੈਲ ਜੀ ਆਉਂਦੀ ਹੈ।
ਚਾਹ ਬਣਾਈ।
ਨਹੀਂ, ਉਧਰ ਕੀ ਬਣਾਉਣ ਲੱਗੇ?
ਪਕੌੜੇ।
ਪਤੌੜੇ। ਪਤੌੜੇ ਰਹਿਣ ਦਿੰਦੇ, ਅਸੀਂ ਖਾ ਕੇ ਆਏ ਸੀ।
ਹੁਣ ਮੈਂ ਘੋਲ ਲਿਆ।
ਮਟਰਾਂ ਦੇ ਪਕੌੜੇ ਸਵਾਦ ਬਣਦੇ। ਸੁੱਕੇ ਪਕੌੜੇ ਖਾਈ ਜਾਂਦੇ, ਸੁੱਕੇ ਬ੍ਰੈਡ ਬਣ ਗਏ। ਇਹੋ ਜਿਹੀ ਠੰਡ 'ਚ ਤਾਂ ਫਿਰ ਆਹੀ ਚੀਜ਼ਾਂ ਚੱਲਦੀਆਂ ਨਾ, ਪਕੌੜੇ, ਚਾਹ,
ਮੇਨ ਚੀਜ਼ਾਂ।
ਮੇਨ ਚੀਜ਼ਾਂ। ਚਾਹ ਤੁਹਾਡੀ ਸੰਘਣੀ ਸੰਘਣੀ ਹੁੰਦੀ। ਕਾਰਨ ਨਰਗਸ ਦਾ ਫੋਨ ਆਇਆ ਸੀਗਾ। ਨਰਗਸ ਨੂੰ ਕਿਹਾ ਸੀ ਸਾਨੂੰ ਨਾ ਸਿੰਮੀ ਦੀਦੀ ਹੁਣੀ ਹਵੇਲੀ ਲੈ ਕੇ ਗਏ ਸੀ, ਉੱਥੇ ਖਾਣਾ ਖਵਾਇਆ ਸੀ।
ਆਹੋ, ਮੈਂ ਦੱਸਦੀ ਸੀ ਕੱਲ ਉਹਨਾਂ ਦਾ ਵੀਡੀਓ ਕਾਲ, ਕਹਿੰਦੀ ਮੈਂ ਕਿਹਾ ਕੋਈ ਨਹੀਂ, ਸਾਡੇ ਕੋਲੇ ਆ ਜਾਓ, ਤੁਹਾਨੂੰ ਵੀ ਲੈ।
ਆਹੋ, ਮੈਂ ਕਿਹਾ ਮੈਂ ਤਾਂ ਦੱਸਦਾ ਪਿਆ, ਮੈਂ ਕਿਹਾ ਤੁਹਾਨੂੰ, ਮੈਂ ਕਿਹਾ ਤੁਸੀਂ ਵੀ ਸਾਨੂੰ, ਤੁਸੀਂ ਵੀ ਲਿਜਾ ਸਕਦੇ ਹੋ ਵੈਸੇ।
ਆ ਵੇਖੀ ਜੀ ਕਿ thank you, thank you.
Thank you ਕਰਦੇ, thank you. Gurleen ਨੂੰ ਦਿੱਤਾ ਨਹੀਂ, ਉਹ ਮੂੰਹ ਜਿਹਾ ਬਣਾਉਂਦੀ ਵਿਚਾਰੀ।
ਨਹੀਂ, ਮੈਂ ਖੜੇ ਨਹੀਂ।
ਪੁਸ਼ਪਾ, ਪੁਸ਼ਪਾ।
ਹਾਂਜੀ, ਕਰਤਾ ਸ਼ੁਰੂ।
ਆਈ ਅੰਸ਼, ਬਸ ਆਈ ਫੜ ਕੇ ਖੜਨਾ ਪਿਆ ਕਰਨਾ ਤੈਨੂੰ।
ਹਾਂ, ਫੜਨਾ ਪੈਣਾ। ਜਦੋਂ ਮੈਂ ਤੁਹਾਡੇ ਨਾਲ ਹੈਲਪ ਕਰਾਊਗਾ ਪੂਰੀ।
ਭੈਣੇ, ਕੈਂਚੀ ਨਹੀਂ ਕੱਟਦੀ।
ਇੱਧਰ ਦੀ ਪੁੱਤ, ਇੱਧਰ ਦੀ ਲਿਆ, ਮੈਂ ਕੱਟਾਂ। ਉਰੇ ਕਰ, ਹੱਥ ਨਾ ਦੇ ਦੇ।
ਕੈਂਚੀ ਕੱਟਦੀ ਨਹੀਂ ਕਰਦਾ।
ਲਓ, ਇੱਕ ਇੱਕ ਕਰਕੇ ਫੜਾਈ ਚਲੋ। ਥੱਲੇ ਕਰ ਦੇ, ਥੱਲੇ।
ਸੋਹਣਾ ਬਣੀ ਜਾਂਦਾ ਨਾ।
ਗਵਾ ਨਾ ਦੇ ਜੋ ਨਟ ਬੋਲਟ।
ਰਿਧਮ ਵੀ ਲਾਉਂਦਾ ਪਿਆ ਨਾਟਕ।
ਮਾਮੂ ਜੀ।
ਲੈ ਕਰਤੀ।
ਵੀਡੀਓ ਪੈਂਦੀਆਂ।
ਤੇ 6 ਹੋਰ ਮੰਗਣੇ ਨੇ।
ਉਹ ਥੱਲੇ ਲਾਣਾ ਇੱਕ।
1500 ਦਾ। 1500 ਦਾ ਕਿੰਨਾ ਹੁੰਦਾ?
ਨਹੀਂ, ਇੱਥੇ ਨਹੀਂ ਲਾਉਣਾ, ਇੱਥੇ
1500।
ਇੱਥੇ ਲਾਣਾ।
1500 ਰੁਪਏ।
ਇੱਥੇ, ਹਾਂ।
ਹੈਂ?
ਦੇ ਦੇ।
7500 ਦੇ ਬਣ ਜਾਣੇ ਆ।
ਏ।
15 ਪੰਜ 75, 15 ਛੇ 90, ਸੱਚ 9000 ਦੇ।
ਪੰਡੜੋ।
ਜੇ ਮੈਂ ਕਿਹਾ ਮੰਗਣ ਲੱਗੀਆਂ ਤਾਂ।
ਤੂੰ ਕਰ ਖਿੱਚੀ ਜਾਂਦੀ। ਥੱਲੇ ਲਾਉਣਾ। ਲੈ। ਲੈ।
ਕਰ ਸਕਦੇ ਆ ਪੈਸੇ ਹਨਾ ਰਿਦਮ।
ਨਾ ਕਰ।
ਗੁਰਲੀਨ ਇਹਦੇ ਉੱਪਰ ਸਕੇਟਿੰਗ ਕਰਨੀ ਕਰਨੀ ਹੈ।
ਉੱਤੇ ਮੈਂ
ਨਾ, ਮੈਂ ਨਹੀਂ ਕਰਨੀ, ਮੈਂ ਸਿਆਣਾ ਵਾਂ।
ਮੱਝਾਂ ਨੂੰ ਪਾਣੀ ਦਵਾ ਦੇ।
ਪਾਨਾ ਮਾਰੂ ਕਹਿੰਦੀ। ਕਹਿੰਦੀ ਨੱਕ ਤੇ ਪਾਨਾ ਮਾਰੂ।
ਨਹੀਂ, ਸੱਚ ਜਿੱਦੇ ਮੈਂ ਸੂਟ ਲੈਣ ਗਈ।
ਪਾਪਾ ਜੀ, ਮੈਂ ਕੱਸ ਦਾ ਬਿਨਾ ਚਾਬੀ ਤੋਂ।
ਕੀ ਕੀਤਾ ਸੀ?
ਕੱਸ ਦਾ ਮੈਂ ਬਿਨਾ ਚਾਬੀ ਤੋਂ।
ਘੁੰਮਦੇ ਆ ਮੂਹਰੇ।
ਇਧਰੋਂ ਤਾਂ ਬੜੀ ਸੋਹਣੀ ਸਮੈਲ ਆਉਂਦੀ ਆ।
ਹੈ।
ਚਾਂਗੂ ਮਾਂਗੂ ਚਾਂਗੂ ਮਾਂਗੂ ਹੋ ਗਿਆ।
ਟਾਈਟ ਆ।
ਹੋ ਗਿਆ ਜੀ।
ਹਾਂ, ਤੂੰ ਇਹਨੇ ਬਿਨਾ ਚਾਬੀ ਤੇ ਕੱਸਤਾ ਯਾਰ, ਤੂੰ ਤਾਂ ਮੈਨੂੰ ਲੱਗਦਾ ਰੋਬਟ।
ਆ ਵੇਖੋ ਭਾਊ।
ਰੋਬਟ।
ਹਾਂ, ਚਲੋ ਚੱਕੋ।
ਫਿਰ ਤੁਸੀਂ ਵੀ ਰੋਬਟ ਆ।
ਚਲੋ ਬੈਠੋ ਤੇ ਗੁਰਲੀਨ, ਬੈਠੋ, ਝੂਟੇ ਦੇਈਏ ਤੁਹਾਨੂੰ। ਉਹ ਲਾਓ ਸੈਂਡਲ।
ਬੁਲਾਓ, ਹੈਲੋ ਹੈਲੋ।
ਚਲੋ ਚਲ ਪਾਓ ਉੱਪਰ।
ਪਾਓ ਰਿਦਮ।
ਚਲੋ ਜਾਓ।
Rhythm, thank you.
ਹਾਂ, ਜੇ ਤੁਸੀਂ ਕੱਪੜੇ ਪੁੱਪੜੇ ਪਾਉਂਗੇ।
ਉਹਦਾ ਵੀ ਯਾਦ ਆ ਗਈ। ਲਿਆ ਹੁਣ ਮੈਂ ਪਾਵਾਂ ਕੱਪੜੇ। ਪਹਿਲਾਂ ਅੰਸ਼ ਦਾ ਤੌਲੀਆ ਪਾਉਣੀ ਆ।
ਲੈ, ਸੋਹਣਾ ਜਿਹਾ ਤੌਲੀਆ ਪਾਓ।
ਇਹ ਸੋਹਣਾ ਨਹੀਂ ਗਾ।
ਸੋਹਣਾ ਤੌਲੀਆ ਪਾਓ ਅੰਸ਼ ਦਾ, ਸੋਹਣਾ ਸੋਹਣਾ ਤੌਲੀਆ ਆਹ ਪਾਓ। ਤੌਲੀਆ ਕਿੰਨਾ ਸੋਹਣਾ ਭਾਜੀ ਦਾ, ਗਿੱਲਾ ਕਿੰਨਾ।
ਗਿੱਲੇ ਤਾਂ ਬੜੇ ਸਾਡੇ ਇੰਨੇ।
ਨਹਾਉਂਦੇ ਹੀ ਰਹਿੰਦੇ ਮੈਨੂੰ ਲੱਗਦਾ।
ਨਹੀਂ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੂੰਝਦੇ। ਮੋਲਾ ਵੀ ਬੜਾ ਗਿੱਲਾ ਕਰਦੀ ਉਹ ਤੌਲੀਆ ਨਿਚੜਦਾ ਹੀ ਹੁੰਦਾ ਇਹਨੇ ਜਾਣ ਬਸ।
ਅੰਸ਼ ਕਹਿੰਦਾ ਭਾਜੀ ਜਾਣਾ ਨਾਲ।
ਦੇਖਿਆ। ਰਸ ਗਿਆ।
ਜਾਣਾ ਉਹਨੇ ਨਾਲ ਸਾਡੇ।
ਮੈਂ ਕੁੜੀ ਨੂੰ ਦੱਸੇ, ਤੈਨੂੰ ਦੱਸੇ।
ਵੈਸੇ ਹੀ ਉਹ ਕਹਿੰਦਾ ਫਿਰੋਜ਼ਪੁਰ ਮੈਂ ਰਹਿ ਕੇ ਆਉਣਾ 2 ਦਿਨ। ਆ ਤੀ
ਸੌਰੀ ਸੌਰੀ ਸੌਰੀ।
ਪਾਪਾ ਨੂੰ ਮਨਾ ਲਾ, ਫਿਰ ਲੈ ਜਾਣਾ ਅਸੀਂ ਤੈਨੂੰ।
ਸੁੱਟੀ ਨਹੀਂ ਮਾੜੀ ਮਾੜੀ।
ਚੱਲ ਠੀਕ ਆ ਪੁਸ਼ਪਾ।
ਇਹਨਾਂ ਦੀ ਕਾਉ ਕੀ ਕਰਦੀ ਸੀ? Bye bye bye.
Pushpa ਦਾ ਬਣ ਕੇ ਦਿਖਾ ਦੇ ਇੱਕ ਵਾਰੀ। ਪੁਸ਼ਪਾ ਬਣੀ ਤਕਦੀਰ, ਪੁਸ਼ਪਾ, ਪੁਸ਼ਪਾ ਰਾਜ।
ਆ ਵੱਖੋ ਵੱਖਰੇ ਸਟਾਈਲ।
ਪੁਸ਼ਪਾ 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 ਪੁਸ਼ਪਾ।
ਕਦੋਂ?
ਤੁਸੀਂ ਕਰੋ।
ਮੈਨੂੰ ਇੰਨਾ ਪਤਾ ਵੀ ਇਹਨਾਂ ਸਾਹਮਣੇ ਸੰਗਣਾ ਹੈ ਨਾ ਦੀਦੀ ਉਹਨਾਂ ਸਾਹਮਣੇ।
ਇਹ ਹੇ ਹੇ ਚੱਲੀਏ ਕਹਿੰਦੀ ਆ, ਚੱਲੀਏ ਗੱਡੀ 'ਚ।
ਲੋੜ। ਗੱਡੀ ਚਲੀ।
ਚਲੋ ਚੱਲੀਏ। ਚਲੋ ਠੀਕ ਆ, ਓਕੇ ਬਾਏ।
Okay bye.
Bye, ਤੁਸੀਂ ਨਾਲ ਜਾਣਾ ਮੇਰੇ। ਬਾਏ।
ਪਾਪਾ।
ਤੂੰ ਰਹਿਣਾ।